30 ਲੱਖ ਕਰੋੜ ਸਰਪਲਸ ਬਣ ਜਾਂਦਾ ਹੈ। ਸੋ ਇੱਕ ਬਹੁਤ ਵੱਡੀ ਐਗਜ਼ਾਮਪਲ ਹੈ ਕਿ ਪੰਜਾਬ ਦੇ ਨੈਚੁਰਲ ਰਿਸੋਰਸਸ ਵਰਤ ਕੇ ਇਸ ਧਰਤੀ ਦੀ, ਇਸ ਖਿੱਤੇ ਦੀ ਆਰਥਿਕ ਲੁੱਟ ਕੀਤੀ ਜਾ ਰਹੀ ਹੈ, ਇਹਨੂੰ ਇੱਕ ਕਾਲੋਨੀ ਟਰੀਟ ਕੀਤਾ ਜਾ ਰਿਹਾ ਹੈ। ਸੋ ਇਹ ਜਿਹੜੀ ਗੱਲ ਹੈ, ਕੱਲੀ ਪਾਣੀ ਨਾ ਦੇਣ ਦੀ ਵੀ ਨਹੀਂ ਹੈ, ਇਹ ਜਿਹੜਾ ਸਾਡੀ ਆਰਥਿਕ ਲੁੱਟ ਹੋ ਰਹੀ ਹੈ, ਉਹਦੀ ਭਰਪਾਈ ਵੀ ਹੋਣੀ ਬਹੁਤ ਜ਼ਰੂਰੀ ਹੈ।
ਮਾਨ ਸਾਹਿਬ, ਆਮ ਆਦਮੀ ਪਾਰਟੀ ਦਾ ਜੋ ਸਟੈਂਡ ਹੈ ਪਾਣੀਆਂ ਨੂੰ ਲੈ ਕੇ, ਲੱਗਦਾ ਹੈ ਕਿ ਪਾਣੀ ਦੀ ਬਚਤ ਕਰ ਸਕਦੇ ਆ ਉਹ ਪੰਜਾਬ ਦੇ ਪਾਣੀ ਦੀ ਜਿਹੜੇ ਰੱਖ ਕੇ, ਕਿਉਂਕਿ ਹਰ ਵਾਰ ਕੁਰਬਾਨੀਆਂ ਦੀ ਗੱਲ ਕੀਤੀ ਜਾਂਦੀ ਹੈ, ਭਾਵੇਂ ਪਾਰਟੀ ਕੋਈ ਵੀ ਹੋਵੇ।
ਦੇਖੋ, ਆਲਰੇਡੀ ਜਿਹੜਾ ਸਟੈਂਡ ਹੈ, ਉਹਦੇ 'ਚ ਜਿਹੜਾ ਸਾਡਾ ਸ਼ੇਅਰ ਜਾ ਰਿਹਾ, ਤੁਸੀਂ ਗੱਲ ਕਰ ਰਹੇ ਹੋ ਭਈ ਪਾਣੀ ਜਿਹੜਾ ਹੋਰ ਦੇ ਦਿਓ, ਮੈਂ ਗੱਲ ਕਰ ਰਿਹਾ ਜਿਹੜਾ ਪਾਣੀ ਹੁਣ ਤੱਕ ਜਾ ਰਿਹਾ, ਉਹਦੇ 'ਚ ਉਹ ਵੀ ਵੱਧ ਹੈ ਔਰ ਉਹਦੇ 'ਚੋਂ ਲੁੱਟ ਹੋ ਰਹੀ ਹੈ। ਜਿਹੜਾ ਪਾਣੀ ਜਾ ਰਿਹਾ ਹੈ, ਉਹ ਬ੍ਰਿਟਿਸ਼ ਪੰਜਾਬ ਦੇ ਨਾਲ ਸਮਝੌਤੇ ਅਧੀਨ ਸ਼ੁਰੂ ਹੋਇਆ ਸੀ, ਮਹਾਰਾਜਾ ਗੰਗਾ ਸਿੰਘ ਆਫ ਬੀਕਾਨੇਰ ਨਾਲ। ਤੇ ਰਾਜਪੂਤਾਨਾ, ਜਿਹੜਾ ਰਾਜਸਥਾਨ ਦਾ ਪੁਰਾਣਾ ਨਾਂ ਸੀ, ਰਾਜਪੂਤਾਨਾ, ਜਿਹੜਾ ਇਸ ਵੇਲੇ ਦਾ ਚੜ੍ਹਦਾ ਪੰਜਾਬ ਹੈ, ਉਹਨੂੰ 1955 ਤੱਕ ਪੈਸੇ ਦਿੰਦਾ ਰਿਹਾ। ਮੈਂ ਤੁਹਾਨੂੰ ਚਾਹੁੰਦਾ ਮੀਡੀਆ ਤੋਂ ਪੁੱਛੋ, ਇਹਨਾਂ ਸਰਕਾਰਾਂ ਨੂੰ ਪੁੱਛੋ ਜਿਨ੍ਹਾਂ ਨੇ ਸਰਕਾਰਾਂ ਹੰਢਾਈਆਂ, ਭਈ ਜੇ 1947 ਤੱਕ, ਆਪਾਂ ਬ੍ਰਿਟਿਸ਼ ਟਾਈਮ ਛੱਡ ਵੀ ਦਈਏ, 1955 ਤੱਕ ਈਸਟ ਪੰਜਾਬ ਨੂੰ ਪਾਣੀ ਦਾ ਮੁਆਵਜ਼ਾ ਮਿਲਦਾ ਰਿਹਾ, 1955 ਤੋਂ ਬਾਅਦ ਗੱਲਾਂ ਕਿੱਥੇ ਗਈਆਂ?
ਹਰਿਆਣਾ ਕਹਿੰਦਾ ਇਹ ਪੰਜਾਬ ਆਪਣੀ ਦਾਅਵੇਦਾਰੀ ਠੋਕ ਰਿਹਾ ਹੈ।
ਦੇਖੋ, ਐਸਟੈਬਲਿਸ਼ਡ ਲਾਅ ਹੈ ਦੁਨੀਆ ਦਾ ਰਾਈਪੇਰੀਅਨ ਲਾਅ।
ਜਦ ਕਿ ਸਾਡੀ ਕੋਈ ਸਲਾਹ ਨਹੀਂ ਲਈ ਜਾ ਰਹੀ।
ਰਾਈਪੇਰੀਅਨ ਲਾਅ ਇਸ ਕਰਕੇ ਹੈ ਕਿ ਕਿਉਂਕਿ ਜਿਹੜੇ ਲੋਕ ਉਸ ਦਰਿਆ ਦੀ ਮਾਰ ਹੇਠ ਆ ਸਕਦੇ ਨੇ, ਉਹੀ ਉਹਦੇ ਹੱਕ, ਉਹਦੇ ਪਾਣੀ ਦੇ ਮਾਲਕ ਨੇ। ਸੋ ਹਰਿਆਣੇ 'ਚ ਨਾ ਸਤਲੁਜ ਵਹਿੰਦੀ ਹੈ, ਨਾ ਬਿਆਸ ਵਹਿੰਦੀ ਹੈ, ਨਾ ਰਾਵੀ ਵਹਿੰਦੀ ਹੈ, ਉਹਨਾਂ ਦੀ ਯਮੁਨਾ ਵਹਿੰਦੀ ਹੈ। ਤੇ ਉਹ ਯਮੁਨਾ ਦੇ ਵਿੱਚ ਉਹਨਾਂ ਦਾ ਰਾਈਪੇਰੀਅਨ ਹੱਕ ਹੈਗਾ, ਬਟ ਨਾ ਰਾਵੀ, ਨਾ ਬਿਆਸ, ਨਾ ਸਤਲੁਜ। ਔਰ ਦੂਜੀ ਗੱਲ, ਜਿਹੜੀ ਇੰਡਸ ਵਾਟਰ ਟ੍ਰੀਟੀ ਹੈ, ਉਹਦੇ 'ਚ ਯਮੁਨਾ ਬੇਸਨ ਜਿਹੜਾ ਹਰਿਆਣੇ ਦਾ ਪਾਰਟ ਹੈ, ਉਹ ਇੰਡਸ ਵਾਟਰ ਟ੍ਰੀਟੀ ਦਾ ਪਾਰਟ ਨਹੀਂ ਹੈ। ਅਸੀਂ ਇੰਡਸ ਵਾਟਰ ਟ੍ਰੀਟੀ ਨੂੰ ਇਹਦੇ ਤੋਂ, ਅੱਜ ਦੇ ਪੰਜਾਬ ਦੇ ਪਾਣੀਆਂ ਤੋਂ ਅਲੱਗ ਨਹੀਂ ਕਰ ਸਕਦੇ। ਸਾਡਾ ਇੰਡਸ ਬੇਸਨ ਹੈ, ਉਹ ਗੰਗਾ ਯਮੁਨਾ ਬੇਸਨ ਹੈ। ਸੋ ਇਹ ਤਾਂ ਗੱਲਾਂ ਨਾ ਇੱਕ ਸਟੇਟ ਦਾ ਨੈਰੇਟਿਵ ਹੈ। ਮੈਂ ਤਾਂ ਜੀਓਗ੍ਰਾਫਿਕਲ ਖਿੱਤੇ ਦੀ ਗੱਲ ਕਰ ਰਿਹਾ, ਇਹ ਇੰਡਸ ਬੇਸਨ ਹੈ। ਦੇਖੋ, ਇਸ ਨਾਰਥ ਇੰਡੀਆ ਦੇ ਵਿੱਚ ਤਿੰਨ ਬੇਸਨ ਨੇ, ਵਾਟਰ ਬੇਸਨਸ ਨੈਚੁਰਲ। ਇੱਕ ਇੰਡਸ ਵਾਟਰ ਬੇਸਨ ਹੈ, ਦੂਜਾ ਗੰਗਾ ਯਮੁਨਾ ਵਾਟਰ ਬੇਸਨ ਹੈ, ਤੀਜਾ ਬ੍ਰਹਮਪੁੱਤਰਾ ਵਾਟਰ ਬੇਸਨ। ਸੋ ਇੱਕ ਵਾਟਰ ਬੇਸਨ ਦੇ ਵਿੱਚ ਇੱਕੋ ਹੀ ਤਰੀਕੇ ਪਾਣੀ ਰਹਿ ਸਕਦਾ, ਇਹ ਨਹੀਂ ਹੋ ਸਕਦਾ ਤੁਸੀਂ ਇੱਕ ਵਾਟਰ ਬੇਸਨ ਦੇ ਪਾਣੀ ਦੇ ਮਾਲਕ ਦੂਜੇ ਨੂੰ ਬਣਾ ਦਿਓ।
ਠੀਕ ਹੈ, thank you.